ਆਹ ਸ਼ੋਰੂਮ ਨੇ ਕਹਿੰਦੇ ਰਿਕਾਰਡ ਤੋੜਤੇ ਆਫਰਾਂ ਵਾਲੀ। ਦੀਵਾਲੀ ਤੇ ਆਫਰ ਹੈ ਜਿਹੜੇ ਹਰ ਇੱਕ ਦੁਕਾਨਦਾਰ ਵੱਲੋਂ ਲਾਏ ਜਾ ਰਹੇ ਆ, ਪਰ ਇਹਨਾਂ ਨੇ ਕਹਿੰਦੇ ਰਿਕਾਰਡ ਤੋੜਤੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਸ਼ੋਰੂਮ ਦੀ 5-7 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀ, ਪਰ ਇਹਨਾਂ ਨੇ ਅੱਜ ਇੱਕ ਦੁਬਾਰੇ ਵੀਡੀਓ ਪਵਾਈ ਹੈ। ਇਹਦਾ ਕਾਰਨ ਕੀ ਹੈ, ਉਹ ਤਾਂ ਬਰੀਕੀ ਨਾਲ ਗੱਲਬਾਤ ਕਰੇ ਤੋਂ ਪਤਾ ਲੱਗੂਗਾ, ਪਰ ਥੋੜਾ ਜਿਹਾ ਪਤਾ ਲੱਗਿਆ ਕਿ ਕਹਿੰਦੇ ਗਾਹਕਾਂ ਦਾ ਹੋਰ ਵੱਡਾ ਫਾਇਦਾ ਕਰ ਰਹੇ ਆ। ਇਹ ਦੀਵਾਲੀ ਆਫਰ ਚੱਲ ਰਹੇ ਸੀ, ਇਹਨਾਂ ਦਾ ਸਭ ਤੋਂ ਵੱਡਾ ਆਫਰ ਸੀ ਜਿਹੜਾ ਵਿਆਹ ਸ਼ਾਦੀਆਂ ਦੇ ਵਿੱਚ ਜਿਹੜਾ ਆਪਾਂ ਲੜਕੀਆਂ ਨੂੰ ਸਮਾਨ ਦਿੰਨੇ ਆ, ਸਿਰਫ 51,000 ਰੁਪਏ ਦੇ ਵਿੱਚ ਸਾਰਾ ਸਮਾਨ ਹੈ ਉਹ ਦੇ ਰਹੇ ਆ। ਤੇ ਕਾਰਨ ਕੀ ਬਣਿਆ, ਦੁਬਾਰੇ ਵੀਡੀਓ ਕਿਉਂ ਪਵਾ ਰਹੇ ਆ, ਉਹ ਆਪਾਂ ਇਹਨਾਂ ਨਾਲ ਬਰੀਕੀ ਨਾਲ ਗੱਲਬਾਤ ਕਰਾਂਗੇ। ਪਰ ਥੋੜਾ ਜਿਹਾ ਪਤਾ ਲੱਗਿਆ ਕਿ ਵੱਡਾ ਆਫਰ ਰੱਖਤਾ। ਸਾਹਮਣੇ ਸ਼ੀਲਾ ਦੇਵੀ ਟਰਸਟ ਹੈ, ਰਾਮਾ ਰੋਡ ਤੇ ਖੜੇ ਆ। ਇਧਰਲੇ ਪਾਸੇ ਜਦੋਂ ਝਾਤ ਮਾਰਾਂਗੇ, ਕਹਿੰਦੇ ਗਰਗ ਫਰਨੀਚਰ ਐਂਡ ਇਲੈਕਟ੍ਰੋਨਿਕਸ ਭਾਗੀ ਬਾਂਦਰ ਵਾਲਿਆਂ ਦਾ ਸ਼ੋਰੂਮ ਹੈ, ਦੱਸਣ ਦੀ ਲੋੜ ਨਹੀਂ। 5-7 ਦਿਨ ਪਹਿਲਾਂ ਵੀਡੀਓ ਪਾਈ ਸੀ। ਤੁਹਾਨੂੰ ਕਿਸੇ ਵੀ ਬਿਜਲੀ ਵਾਲੇ ਸਮਾਨ ਦੀ ਲੋੜ ਹੈ ਜਾਂ LCDਆਂ ਚਾਹੀਦੀਆਂ ਨੇ ਜਾਂ ਸਭ ਤੋਂ ਵੱਡੀ ਗੱਲ ਵਿਆਹ ਸ਼ਾਦੀਆਂ ਵਾਲਾ ਸਮਾਨ ਹੈ ਜਿਹੜਾ ਲੜਕੀਆਂ ਨੂੰ ਦੇਣਾ, ਉਹ ਤੇ ਇਹਨਾਂ ਨੇ ਵੱਡਾ ਆਫਰ ਰੱਖ ਰੱਖਿਆ। ਦੁਬਾਰੇ ਵੀਡੀਓ ਕਿਉਂ ਪਵਾਈ ਆ, ਕੀ ਕਾਰਨ ਬਣਿਆ, ਕੀ ਆਫਰ ਦੇ ਰਿਹਾ, ਉਹ ਬਰੀਕੀ ਨਾਲ ਗੱਲਬਾਤ ਕਰਦੇ ਆ। ਵੀਡੀਓ ਐਂਡ ਤੱਕ ਦੇਖ ਲਿਓ, ਤੁਹਾਡਾ ਵੱਡਾ ਫਾਇਦਾ ਕਰੇਗੀ। ਆਓ ਕਰਦੇ ਆ ਗੱਲਬਾਤ। ਆਓ ਜੀ, ਗੱਲਬਾਤ ਕਰਦੇ ਆ। ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ, ਜੈ ਸ਼੍ਰੀ ਰਾਮ ਜੀ।
ਅੱਛਾ, ਪਹਿਲਾਂ ਮੈਨੂੰ ਇਹ ਦੱਸਿਓ ਵੀ 5-4 ਦਿਨ ਹੋਏ ਆ ਵੀਡੀਓ ਪਾਈ ਨੂੰ।
ਹਾਂਜੀ। ਹਾਂਜੀ।
ਬੜੇ ਆਫਰ ਦਿੱਤੇ ਸੀ ਦੀਵਾਲੀ ਤੇ ਤੁਸੀਂ।
ਦਿੱਤੇ ਸੀ ਜੀ।
ਹੁਣ ਦੁਬਾਰੇ ਵੀਡੀਓ ਪਵਾ ਰਹੇ ਹੋ, ਕੀ ਕਾਰਨ ਬਣ ਗਿਆ ਇਹ?
ਦੁਬਾਰੇ ਵੀਡੀਓ ਪਵਾਉਣ ਦਾ ਸਾਡਾ ਜੀ ਕਾਰਨ ਇਹੀ ਹੈ ਅਮਰਤ ਜੀ ਕਿ ਜਿਹੜੀ ਅਸੀਂ ਵੀਡੀਓ ਬਣਾਈ ਸੀ 4-5 ਦਿਨ ਪਹਿਲਾਂ, ਉਹ 'ਚ ਆਪਾਂ ਇੱਕ ਪੈਕੇਜ ਦਿੱਤਾ ਸੀ ਵਿਆਹ ਸ਼ਾਦੀਆਂ ਤੇ 51,000 ਰੁਪਏ ਦਾ। ਸਾਨੂੰ ਉਹਦਾ ਬਹੁਤ ਹੀ ਭਰਵਾਂ ਹੰਗਾਰਾ ਮਿਲਿਆ, ਸਾਰੇ ਆਪਦੇ ਭਰਾਵਾਂ ਦਾ ਪਿੰਡਾਂ ਵਿੱਚੋਂ ਸਾਥ ਮਿਲਿਆ। ਪਰ ਕੁਝ ਸਾਡੇ ਭਰਾ ਸਾਨੂੰ ਇਹ ਪੁੱਛਣਾ ਚਾਹੁੰਦੇ ਸੀ ਵੀ ਪਿਛਲੀ ਵੀਡੀਓ 'ਚ ਤੁਸੀਂ ਬੋਲਿਆ ਕਿ ਜਿਹੜਾ ਇਹ ਪੈਕੇਜ ਹੈ ਅਸੀਂ ਦੀਵਾਲੀ ਤੋਂ ਹੋਰ 10 ਦਿਨ ਤੱਕ ਦੇ ਦਾਂਗੇ, ਪਰ ਉਹ ਚਾਹੁੰਦੇ ਸੀ ਕਿ ਇਹਨੂੰ ਤੁਸੀਂ ਹੋਰ 10-15 ਦਿਨ ਅੱਗੇ ਲੈ ਕੇ ਜਾਓ। ਤਾਂ ਅਸੀਂ ਇਸੇ ਕਾਰਨ ਇਹ ਵੀਡੀਓ ਅੱਜ ਬਣਾਉਣ ਦਾ ਕਾਰਨ ਹੈ ਕਿ ਜੋ ਅਸੀਂ 10 ਦਿਨ ਅਨਾਉਂਸ ਕੀਤਾ ਸੀ ਦੀਵਾਲੀ ਤੋਂ, ਅਸੀਂ ਉਹਨੂੰ ਹੋਰ 20 ਜਾਂ 25 ਦਿਨਾਂ ਤੱਕ ਅੱਗੇ ਵਧਾ ਦਿੱਤਾ ਹੈ।
ਵਧਾਤਾ?
ਵਧਾਤਾ ਜੀ, ਵਧਾਤਾ।
ਮੰਨ ਲਓ ਕੋਈ ਚੱਕਰ ਵਾਲੀ ਗੱਲ ਨਹੀਂ, ਮੰਨ ਲਓ ਜਿਹੜਾ 10 ਬੋਲਿਆ ਸੀ, 10 ਤੋਂ 15 ਦਿਨ ਹੋਰ ਵਧਾਤੇ।
ਕੋਈ ਚੱਕਰ ਨਹੀਂ ਜੀ। 20-25 ਦਿਨ ਹੀ ਕਰਤੇ ਜੀ, ਦੀਵਾਲੀ ਤੋਂ 20-25 ਦਿਨਾਂ ਤੱਕ ਆਪਾਂ ਹੋਰ ਇਹ ਜਿਹੜਾ ਆਫਰ ਸੀ ਆਪਣਾ 51,000 ਰੁਪਏ ਦਾ ਜੀ, ਸਾਰਾ ਫੁੱਲ ਪੈਕੇਜ ਉਸੇ ਰੇਟ 'ਚ ਆਪਾਂ ਦਵਾਂਗੇ ਜੀ।
ਉਸੇ ਰੇਟ 'ਚ? ਇੱਕ ਵਾਰੀ ਦੁਬਾਰੇ ਦਿਖਾ ਦਈਏ ਫਿਰ।
ਹਾਂਜੀ, ਹਾਂ, ਬਿਲਕੁਲ। ਹਾਂਜੀ, ਆਓ ਜੀ, ਦੁਬਾਰਾ ਫੇਰ ਦਿਖਾਉਣੇ ਜੀ ਆਪਣਾ ਕੰਬੋ। ਆਹ ਦੇਖੋ ਜੀ, ਆਪਣਾ ਸਟਾਰਟਿੰਗ ਇੱਥੋਂ ਹੋ ਗਿਆ ਸੀ ਜੀ।
ਇਹ ਬੈੱਡ ਆ ਗਿਆ ਜੀ?
ਹਾਂਜੀ, ਸਭ ਤੋਂ ਜਿਹੜਾ ਆਪਣਾ 19 mm ਚ ਬੈੱਡ ਆ ਗਿਆ ਸੀ, ਪੂਰਾ ਹੈਵੀ ਬੈੱਡ ਆ ਗਿਆ ਜੀ। ਬਾਰਡਰ ਵਾਲਾ ਬੈੱਡ ਆ ਗਿਆ ਜੀ, 80 ਇੰਚ ਬੈੱਡ ਆ ਗਿਆ ਜੀ। ਠੀਕ ਹੈ ਜੀ?
80 ਇੰਚ।
ਹਾਂਜੀ ਹਾਂ, ਇਹ ਡਿਜ਼ਾਈਨ ਸਾਰੇ ਉਸ ਦੇ ਨਾਲ ਚੇਂਜ ਹੋ ਗਏ ਜੀ, ਕਿਉਂਕਿ ਉਹ ਸਾਰਾ ਸਮਾਨ ਵਿਕ ਰਿਹਾ ਤੇ ਨਵਾਂ ਆ ਰਿਹਾ ਜੀ ਇੱਥੇ।
ਅੱਛਾ, ਇਹ 51,000 ਚ ਸੀ ਨਾ?
ਇਹ ਬੈੱਡ ਹੋ ਗਿਆ ਜੀ, ਨਾਲ ਆਪਣਾ ਇਹ ਗੱਦਾ ਹੋ ਗਿਆ ਜੀ, 4 ਗੱਦਾ ਹੋ ਗਿਆ ਜੀ।
ਗੱਦਾ ਹੋ ਗਿਆ। ਠੀਕ ਹੈ।
ਉਸ ਤੋਂ ਬਾਅਦ ਆਪਣਾ ਪ੍ਰੀਮੀਅਮ ਲੁੱਕ ਦਾ ਜੀ, ਉਹਦੇ ਇੱਥੇ ਗ੍ਰੇ ਕਲਰ ਦਾ ਸੋਫਾ ਪਿਆ ਸੀ ਜੀ।
ਹਾਂਜੀ।
ਅੱਜ ਕਲਰ ਚੇਂਜ ਹੋ ਗਿਆ ਜੀ।
ਚੇਂਜ ਹੋ ਗਿਆ।
ਆਂਦੇ ਰਹਿੰਦੇ ਆ। ਸਾਰਾ ਕੰਬੋ ਆਫਰ 'ਚ ਆਪਣਾ ਕੋਰਨਰ ਸੋਫਾ ਜੀ।
ਟੇਬਲ ਪਲੱਸ ਸ਼ੀਸ਼ਾ ਹੋ ਗਿਆ ਜੀ ਇਹ।
ਟੇਬਲ ਪਲੱਸ ਸ਼ੀਸ਼ਾ।
ਸ਼ੀਸ਼ਾ ਸਾਰਾ ਸੈੱਟ 'ਚ ਹੋ ਗਿਆ ਜੀ। ਉਸ ਤੋਂ ਬਾਅਦ ਆਪਣਾ ਆ ਗਿਆ ਸੀ ਜੀ ਇਹ press table.
Press table.
Press table 5 ਫੁੱਟ ਆ ਗਿਆ ਜੀ ਇਹ।
ਅੱਛਾ, ਇਹ 5 ਫੁੱਟ ਹੈ?
4 ਫੁੱਟ ਨਹੀਂ ਹੈ ਜੀ, ਬਿਲਕੁਲ 5 ਫੁੱਟਾ ਪ੍ਰੈਸ ਟੇਬਲ ਹੈ ਜੀ ਆਪਣਾ।
5 ਫੁੱਟਾ ਪ੍ਰੈਸ ਟੇਬਲ।
ਇਹ ਵੀ ਆਪਣਾ ਨਾਲ ਹੀ ਦੇਣਾ ਜੀ।
ਇਹ ਵੀ ਨਾਲ ਹੀ ਦੇਣਾ।
ਨਾਲ ਹੀ ਦੇਣਾ ਜੀ। ਅੱਛਾ। ਉਸ ਤੋਂ ਬਾਅਦ ਆਪਣੀ ਆ ਗਈ ਸੀ ਜੀ ਅਲਮਾਰੀ।
ਅਲਮਾਰੀ ਆ ਗਈ।
ਡਰੈਸਿੰਗ ਵਾਲੀ ਅਲਮਾਰੀ ਆ ਗਈ ਜੀ, ਹਾਈਡ੍ਰੋਲਿਕ ਅਲਮਾਰੀ ਆ ਗਈ ਇਹ।
ਕੀ ਬਾਤ ਹੈ!
ਹਾਂਜੀ ਹਾਂ, ਇਹ ਬਹੁਤ ਹੀ ਵਧੀਆ ਆਪਣੀ ਆਫਰ ਚੱਲ ਰਹੀ ਹੈ ਜੀ ਭਰਾਵਾਂ ਮਿੱਤਰਾਂ ਲਈ। ਠੀਕ ਹੈ ਜੀ, ਇਹ ਅਲਮਾਰੀ ਵੀ ਆਪਾਂ ਨਾਲ ਹੀ ਦੇਣੀ ਹੈ ਜੀ।
ਅੱਛਾ, ਇਹ ਵੀ 51,000 ਚ ਹੀ ਹੈ।
51,000 ਚ ਜੀ, 51,000।
ਅੱਛਾ।
ਉਸ ਤੋਂ ਬਾਅਦ ਆਪਣੀ ਆ ਗਈ ਸੀ ਜੀ ਪੇਟੀ, ਜੋ ਕਿ 6 ਫੁੱਟ ਵਾਲੀ ਸੀਗੀ, ਪਾਊਡਰ ਕੋਟਡ ਪੇਟੀ ਆ ਗਈ ਜਿਹੜੀ।
ਅੱਛਾ।
ਇਹ ਵੀ ਆਪਾਂ ਨਾਲ ਹੀ ਦੇਣੀ ਹੈ ਜੀ।
ਅੱਛਾ, ਇਹ ਵੀ ਨਾਲ ਹੀ ਦੇਣੀ ਹੈ।
ਇਹ ਵੀ ਸੈੱਟ ਦੇ ਨਾਲ ਹੀ ਦੇਣੀ ਹੈ ਜੀ।
ਅੱਛਾ, ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਦਾ, ਪਹਿਲਾਂ ਵੀ ਸਾਂਝੀ ਕੀਤੀ ਸੀ।
ਹਾਂਜੀ ਹਾਂਜੀ।
ਮੰਨ ਲਓ ਜਿਹੜਾ 51,000 ਰੁਪਏ ਚ ਤੁਸੀਂ ਇਹ ਸੈੱਟ ਰੱਖਿਆ ਹੈ, ਕੋਈ ਰੇਟ ਰੂਟ ਦਾ ਤਾਂ ਨਹੀਂ ਫਰਕ ਪੈਂਦਾ?
ਰੱਖਿਆ ਜੀ। ਨਾ ਜੀ ਨਾ, ਮੈਂ ਕਹਿੰਦਾ ਜੀ ਤੁਸੀਂ ਸਾਡੇ ਕਸਟਮਰਾਂ ਨੂੰ ਪੁੱਛੇ, ਨੰਬਰ ਅਸੀਂ ਦਵਾਂਗੇ ਜੀ, ਬੰਗੀ ਪਿੰਡ ਦੇ ਜੀ, ਮਲਕਾਣੇ ਪਿੰਡ ਦੇ, ਵੀ ਜੋ ਸਮਾਨ ਲੈ ਕੇ ਗਿਆ ਹੈ, ਵੀ ਇਹ ਆਪਦੀ ਕਰਨੀ ਕਥਨੀ ਤੇ ਉਤਰੇ ਕਿ ਨਹੀਂ ਪੂਰੇ ਉਤਰੇ।
ਠੀਕ ਹੈ।
ਨੰਬਰ ਸਾਡੇ ਤੋਂ ਲਓ, ਤੁਸੀਂ ਫੋਨ ਮਾਰ ਕੇ ਸਾਡੇ ਕੋਲ ਆਓ।
ਅੱਛਾ, ਇਹ ਦੁਬਾਰੇ ਵੀਡੀਓ ਪਾਉਣ ਦਾ ਇਹੀ ਕਾਰਨ ਆ ਵੀ ਤੁਹਾਨੂੰ ਪਿਆਰ ਮਿਲਿਆ ਲੋਕਾਂ ਦਾ।
ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਜੀ। ਮੇਨ ਸਾਡਾ ਕਾਰਨ ਇਹੀ ਸੀ ਜੀ, ਕਿਉਂ ਅੱਗੇ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਜੀ। ਸਾਡੇ ਕੋਲ ਹਰ ਬੰਦੇ ਕਸਟਮਰ ਆਏ, ਮਤਲਬ ਵੀ ਯਾਰ ਦੀਵਾਲੀ ਤੋਂ ਸਾਡਾ 10 ਦਿਨਾਂ ਬਾਅਦ ਨਹੀਂ, ਮਤਲਬ 20 ਦਿਨਾਂ ਬਾਅਦ ਮੈਰਿਜ ਹੈ, ਤਾਂ ਸਾਨੂੰ ਸਮਾਨ ਮਿਲ ਜੂਗਾ? ਇਹ ਮੇਨ ਕਾਰਨ ਹੀ ਇਹ ਹੈ ਵੀਡੀਓ ਬਣਾਉਣ ਦਾ ਵੀ ਆਪਾਂ ਇਹਨੂੰ 20-25 ਦਿਨ ਹੋਰ ਐਕਸਟੈਂਡ ਕਰਤਾ।
ਹੋਰ ਵਧਾਤਾ।
ਵਧਾਤਾ ਜੀ।
ਇਹਦੇ ਨਾਲ ਕੋਈ ਹੋਰ ਤਰ੍ਹਾਂ ਦਾ ਗਿਫਟ ਤਾਂ ਨਹੀਂ ਦੇ ਰਹੇ ਕੋਈ?
ਗਿਫਟ ਤਾਂ ਹੈਗਾ ਹੀ ਹੈ ਜੀ, ਪਹਿਲਾਂ ਵਾਲਾ ਚੱਲੂਗਾ ਜੀ ਗਿਫਟ।
ਗਿਫਟ ਹੈਗਾ ਉਹ?
ਹੈਗਾ ਜੀ, ਹੈਗਾ।
ਅੱਛਾ।
ਲਿਆਓ ਦਿਖਾਓ ਗਿਫਟ ਆਪਣਾ ਉਹੀ ਜੀ। ਸਫਾਰੀ ਕੰਪਨੀ ਦਾ ਆਪਣਾ ਟੇਚੀ ਬੈਗ ਜੀ, ਜਿਹੜਾ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਜੀ। ਆਹ ਆ ਗਿਆ ਜੀ, ਜੋ ਕਿ 10 12 11 12,000 ਰੁਪਏ MRP ਹੈ ਜੀ ਇਹਦੀ, 12,000 ਰੁਪਿਆ।
12,000 ਰੁਪਏ MRP ਹੈ।
6000 ਤੋਂ ਘੱਟ ਇਹ ਮਿਲਦਾ ਨਹੀਂ ਜੀ।
ਬਾਜ਼ਾਰ 'ਚ ਨਹੀਂ ਮਿਲਦਾ?
ਨਹੀਂ ਮਿਲਦਾ ਜੀ, ਕਿਤੋਂ ਨਹੀਂ ਮਿਲਦਾ ਜੀ।
ਅੱਛਾ।
ਇਹ ਆਪਾਂ ਗਿਫਟ ਦੇਣਾ ਹੀ ਦੇਣਾ ਜੀ ਨਾਲ।
ਦੇਣਾ ਹੀ ਦੇਣਾ।
ਦੇਣਾ ਹੀ ਦੇਣਾ ਜੀ।
ਠੀਕ ਹੈ, ਇਹ 51,000 ਦੇ ਵਿੱਚ ਆ ਸਾਰਾ?
ਹਾਂਜੀ, ਹਾਂ। 51,000 ਚ ਸਾਰਾ ਫੁੱਲ ਪੈਕੇਜ ਆਪਣਾ ਜੀ ਇਹ।
ਅੱਛਾ ਜੀ, ਇੱਕ ਹੋਰ ਸਵਾਲ ਮੈਂ ਕਰਦਾ ਤੁਹਾਨੂੰ।
ਹਾਂਜੀ ਹਾਂਜੀ।
ਮੰਨ ਲਓ ਅਲਮਾਰੀਆਂ ਦੀ ਕਿਸ ਤਰ੍ਹਾਂ ਦੀ ਡਿਮਾਂਡ ਹੁੰਦੀ ਹੈ ਗਾਹਕਾਂ ਦੀ, ਕਿਸ ਤਰ੍ਹਾਂ ਦੀਆਂ ਮੰਗਦੇ ਆ ਕੇ?
ਅਲਮਾਰੀਆਂ ਦੀ ਤਾਂ ਅਮਰਤ ਜੀ ਆਏਂ ਆ ਡਿਮਾਂਡ, ਜੋ ਬਾਜ਼ਾਰ ਵਾਲੀਆਂ ਅਲਮਾਰੀਆਂ ਉਹ ਤਾਂ ਦੇਖੋ ਸਾਡੇ ਕੋਲ ਸਾਰੀਆਂ ਹੈਗੀਆਂ ਹੀ ਹੈਗੀਆਂ, ਪਰ ਉਸ ਤੋਂ ਹਟ ਕੇ ਅਸੀਂ ਅਲਮਾਰੀ ਲੈ ਕੇ ਆਉਂਦੇ ਹਾਂ ਜੀ ਇੱਕ ਵਿਕਰਮ ਕੰਪਨੀ ਦੀ।
ਵਿਕਰਮ ਦੀ।
ਜਿਨ੍ਹਾਂ ਦਾ ਕਿ ਬਹੁਤ ਹੀ ਮਸ਼ਹੂਰ ਆਪਣਾ ਕੂਲਰ ਆਉਂਦਾ ਹੈ ਡੱਬਵਾਲੀ ਦਾ, ਬਹੁਤ ਹੀ ਉਹਨਾਂ ਦਾ ਤਕੜਾ ਯੂਨਿਟ ਲੱਗਿਆ ਹੋਇਆ ਜੀ ਵਿਕਰਮ ਅਲਮਾਰੀ ਦਾ। ਪਾਊਡਰ ਕੋਟਡ ਕਲਰ ਹੈ ਸਾਰਾ ਜੀ, ਸਟੇਨਲੈਸ ਸਟੀਲ ਹੈ ਸਾਰੀ, ਟਾਟਾ ਸ਼ੀਟ ਲੱਗੀ ਉਹ ਤੇ।
ਫੁੱਲ ਗਾਰੰਟੀ ਹੈ?
ਫੁੱਲ ਜੀ, ਉਹ ਤਾਂ ਦੇਖਣ ਦੀ ਲੋੜ ਹੀ ਨਹੀਂ ਹੈ ਜੀ।
ਅੱਛਾ।
ਉਹ ਵੀ ਅਲਮਾਰੀ ਆਪਾਂ ਤੁਸੀਂ ਕਦੋਂ ਮਰਜ਼ੀ ਆਪਣੇ ਕੋਲੇ ਆ ਕੇ ਦੇਖ ਸਕਦੇ ਹੋ ਜੀ, ਲੈ ਸਕਦੇ ਹੋ। ਇਹ ਜੇ ਆਪਾਂ ਕੰਬੋ ਪੈਕ ਤੋਂ ਬਿਨਾਂ ਲੈਣੀ ਹੈ ਤਾਂ ਆਪਣੇ ਹਰ ਵੇਲੇ ਹਾਜ਼ਰ ਮਿਲਦੀ ਹੈ ਇਹ।
ਹਾਜ਼ਰ ਮਿਲਦੀ।
ਹਾਜ਼ਰ ਮਿਲਦੀ ਹੈ।
ਅੱਛਾ, ਇੱਕ ਵਾਸ਼ਿੰਗ ਮਸ਼ੀਨਾਂ ਤੇ ਤੁਸੀਂ ਆਫਰ ਲਾਈ ਸੀ, ਉਹ ਵੀ ਇੱਕ ਵਾਰੀ ਜ਼ਰੂਰ ਦੱਸ ਦਿਓ ਜੀ।
ਹਾਂ ਜੀ ਹਾਂ, ਬਿਲਕੁਲ ਜੀ।
ਹਾਂ।
ਉਹ ਆਪਾਂ ਐ ਲਾਈ ਸੀ ਅਮਰ ਜੀ, ਜਿਹੜੀ ਆਫਰ ਸੀਗੀ ਨਾ ਜੀ, ਆਹ ਦੇਖੋ ਤੁਹਾਨੂੰ ਦੱਸਦੇ ਜੀ, ਆ ਜਾਓ।
ਹਾਂ।
ਜਿਹੜੀ ਕਿ ਮਤਲਬ ਜਿਹੜੀ ਲੋਇਡ ਕੰਪਨੀ ਮਸ਼ੀਨ ਹੈ ਜੀ, ਕੰਪਨੀ ਨੇ ਦਿੱਤੀ ਹੈ ਇਹ।
ਹਾਂ।
ਇਹ ਤੁਸੀਂ ਐ ਲਾ ਲਓ ਸਾਰੀਆਂ ਕੰਪਨੀਆਂ ਦੀ ਮਤਲਬ ਧੋਣ ਵਾਲੀ ਮੋਟਰ ਦੀ 5 ਸਾਲ ਦੀ ਗਾਰੰਟੀ ਹੈ ਜੀ।
5 ਸਾਲ ਦੀ।
ਇਸ ਕੰਪਨੀ ਨੇ ਆਪਾਂ ਨੂੰ ਮਤਲਬ 10 ਸਾਲ ਦੀ ਤਾਂ ਧੋਣ ਵਾਲੀ ਮੋਟਰ ਦੀ ਗਾਰੰਟੀ ਦਿੱਤੀ ਹੈ ਜੀ।
10 ਸਾਲ ਦੀ ਦੇਤੀ?
10 ਸਾਲ ਦੀ ਜੀ। ਪਲੱਸ ਜੋ ਸੁਕਾਉਣ ਵਾਲੀ ਮੋਟਰ ਹੈ ਜੀ, ਇਹਦੀ ਆਪਾਂ ਨੂੰ ਕੰਪਲੀਟ 5 ਸਾਲ ਦੀ ਵਾਰੰਟੀ ਹੈ ਜੀ।
5 ਸਾਲ ਦੀ ਇਹਦੀ ਦੇਤੀ।
ਸੁਕਾਉਣ ਵਾਲੀ। ਤਾਂ ਜਿਹੜੀ 2 ਸਾਲਾਂ ਦੀ ਮਸ਼ੀਨ ਦੀ ਫੁੱਲ ਵਾਰੰਟੀ ਹੁੰਦੀ ਹੈ ਜੀ, ਇਸ ਮਸ਼ੀਨ ਦੀ ਕੰਪਨੀ ਦੀ ਆਪਾਂ ਨੂੰ 4 ਸਾਲ ਦੀ ਵਾਰੰਟੀ ਹੈ ਜੀ।
ਅੱਛਾ।
ਬਾਕੀ ਜੋ ਇਹਦੇ ਢੱਕਣ ਇੰਨੇ ਕੁ ਮਜ਼ਬੂਤ ਹੈ ਜੀ ਕੰਪਨੀ ਦੇ, ਜੇ ਆਪਾਂ ਇੱਕ ਨਹੀਂ, ਦੋ ਨਹੀਂ, ਤਿੰਨ ਬੰਦੇ ਇਹਦੇ ਉੱਤੇ ਖੜ ਜਾਓ ਜੀ, ਢੱਕਣ ਟੁੱਟ ਜੂ, ਸਾਡੀ ਮਸ਼ੀਨ ਹੈ ਜੀ।
ਤੁਹਾਡੀ ਗਾਰੰਟੀ ਹੈ ਫੁੱਲ?
ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ।
ਅੱਛਾ, ਇਹਦੇ ਨਾਲ ਫਿਰ ਕੀ ਆਫਰ ਚੱਲੀ ਜਾਂਦੇ ਆ?
ਆਫਰ ਇਹਦੇ ਪਹਿਲਾਂ ਵਾਲੇ ਉਹੀ ਚੱਲੀ ਜਾਂਦੇ ਆ ਜੀ। ਇੱਕ ਤਾਂ ਇਹਦੇ ਨਾਲ ਆਪਾਂ ਉਹੀ ਹੈਵਲ ਕੰਪਨੀ ਦੀ ਜੋ ਪ੍ਰੈਸ ਦੇਣੀ ਹੈ ਜੀ ਕੰਪਨੀ ਦੀ, ਉਹ ਚੱਲ ਹੀ ਰਹੀ ਹੈ ਜੀ।
ਜੋ ਕਿ 1000-1200 ਰੁਪਏ ਦੀ ਹੈਗੀ ਹੈਗੀ ਹੈ ਜੀ।
ਹੈਗੀ ਆ।
ਪਲੱਸ ਜੋ ਵੱਡਾ ਇਹਦੇ ਨਾਲ ਆਫਰ ਚੱਲ ਰਿਹਾ ਜੀ, ਤੁਹਾਨੂੰ ਮਤਲਬ ਜੋ ਸਕ੍ਰੈਚ ਕਾਰਡ ਸੀ ਜੀ, ਜੋ ਕਿ ਲੋਇਡ ਕੰਪਨੀ ਨੇ ਖੁਦ ਬਣਾਇਆ ਜੀ, ਇਸ 'ਚ ਦੁਕਾਨਦਾਰ ਦਾ ਕੋਈ ਰੋਲ ਨਹੀਂ ਹੈ।
ਠੀਕ ਹੈ।
ਇਹਨੂੰ ਸਕ੍ਰੈਚ ਕਰਨ ਤੇ ਜੀ ਆਪਾਂ ਜੋ ਵੀ XUV ਗੱਡੀ ਜੀ, bullet motorcycle, fridge, washing machine, ਬਹੁਤ ਕੁਝ ਨਿਕਲ ਰਿਹਾ ਜੀ ਇਹ 'ਚ।
ਅੱਛਾ।
ਜੋ ਕਿ ਆਪਣੇ ਇਲਾਕੇ 'ਚ ਨਿਕਲ ਰਿਹਾ ਜੀ ਇਧਰ ਆਸੇ-ਪਾਸੇ।
ਠੀਕ ਹੈ।
ਇਹ ਆਪਾਂ ਨੂੰ ਆਫਰ ਬਿਲਕੁਲ ਚਾਂਸ ਮਿਲੂਗਾ ਜੀ।
ਇਹ ਖਾਲੀ ਵੀ ਨਿਕਲ ਜਾਂਦਾ?
ਖਾਲੀ ਬਿਲਕੁਲ ਨਹੀਂ ਨਿਕਲਦਾ ਜੀ। 300 ਰੁਪਏ ਉਹੀ ਪਿਛਲੀ ਵਾਰ ਤੁਹਾਨੂੰ ਦੱਸਿਆ ਸੀ, ਇਹ ਚੋਂ ਨਿਕਲਣਾ ਹੀ ਨਿਕਲਣਾ ਜੀ।
ਅੱਛਾ, ਖਾਲੀ ਨਹੀਂ ਨਿਕਲਦਾ।
ਖਾਲੀ ਗਿਆ 300 ਅਸੀਂ ਦਵਾਂਗੇ ਜੀ ਘੱਟੋ ਘੱਟ।
300 ਤੁਸੀਂ ਦਿਓਗੇ।
ਨਾਲ ਪ੍ਰੈਸ ਪੱਕੀ ਹੈ ਜੀ ਆਪਣੀ।
ਪ੍ਰੈਸ ਪੱਕੀ ਹੈ, 300 ਉਹ ਪੱਕਾ ਹੈ।
ਪਲੱਸ ਗਰੰਟੀ ਜੀ।
ਤੇ ਪਲੱਸ ਗਾਰੰਟੀ।
ਤੇ ਢੱਕਣਾਂ ਦੀ ਮਜ਼ਬੂਤੀ ਜੀ।
ਢੱਕਣਾਂ ਦੀ ਕਿਆ ਬਾਤ ਹੈ।
ਇਹ ਤਾਂ ਚੱਲੂ ਚੱਲੂ ਜੀ, ਹਾਂ। ਹੈਗੇ, ਹਾਂ ਜੀ।
ਕਿਸੇ ਵੀ ਕੰਪਨੀ ਦੀ ਲੈ ਸਕਦੇ ਆ, ਮੰਨ ਲਓ ਕੋਈ ਡਿਮਾਂਡ ਹੁੰਦੀ ਹੈ ਗਾਹਕਾਂ ਦੀ?
ਇਹ ਲੋਇਡ ਤੇ ਸਕੀਮ ਹੈ ਜੀ, ਬਾਕੀ ਅਸੀਂ
ਜਿਹੜੀ ਸਕੀਮ ਲੋਇਡ ਤੇ ਆ, ਪਰ ਕੋਈ ਹੋਰ ਕੰਪਨੀ ਦੀ ਮੰਨ ਲਓ ਡਿਮਾਂਡ ਹੁੰਦੀ ਹੈ।
ਹੈਗੀ ਹੈ ਜੀ, ਸਾਡੇ ਕੋਲੇ LG, Samsung, Whirlpool, ਜੋ ਮਰਜ਼ੀ ਬ੍ਰਾਂਡ ਲੈ ਲਓ ਜੀ, ਸਾਰੀਆਂ ਤੇ ਆਫਰ ਚੱਲ ਰਹੀ ਹੈ ਜੀ।
ਅੱਛਾ।
ਕਿਸੇ ਤੇ ਅਸੀਂ ਸਿੰਗਲ ਬੈੱਡ ਦਾ, ਕਿਸੇ ਤੇ ਅਸੀਂ ਡਬਲ ਬੈੱਡ ਦਾ ਕੰਬਲ ਦੇ ਰਹੇ ਹਾਂ, ਕਿਸੇ ਤੇ ਅਸੀਂ ਕੁਝ ਦੇ ਰਹੇ ਹਾਂ, ਹਰ ਆਈਟਮ ਨਾਲ ਗਿਫਟ ਦੇ ਰਹੇ ਹਾਂ ਜੀ।
ਅੱਛਾ, ਫਿਰ ਫਰਿੱਜਾਂ ਦੀ ਗੱਲ ਕਰ ਲਈਏ ਜੇ।
ਫਰਿੱਜਾਂ ਦੀ ਤਾਂ ਗੱਲ ਤੁਸੀਂ ਦੇਖੋ ਜੀ, ਅੱਜ ਕੱਲ ਜ਼ਮਾਨਾ ਬਦਲ ਗਿਆ ਜੀ, ਟ੍ਰੈਂਡ ਬਦਲ ਗਿਆ, ਡਬਲ ਡੋਰ ਦਾ ਟ੍ਰੈਂਡ ਆ ਚੁੱਕਿਆ ਜੀ, ਜਿਵੇਂ ਆਪਾਂ ਕਹਿੰਦੇ ਹੈਗੇ। ਤਾਂ ਜਿੰਨੀ ਕੁ ਵੈਰਾਈਟੀ ਅਸੀਂ ਰੱਖਦੇ ਹਾਂ ਜੀ, ਮੈਨੂੰ ਨਹੀਂ ਪਤਾ ਲੱਗਦਾ ਵੀ ਇੱਥੇ ਕੋਈ ਰੱਖਦਾ ਰਾਮਾ ਮੰਡੀ 'ਚ ਇਹ ਜੀ।
ਅੱਛਾ।
ਕਿਉਂ ਕਸਟਮਰ ਨੂੰ ਅੱਗੇ ਬਠਿੰਡੇ ਜਾਣਾ ਪੈਂਦਾ ਸੀ ਜੀ, ਤਾਂ ਉਹ ਇੱਥੋਂ ਚੀਜ਼ ਹੁਣ ਜਾਣ ਦੀ ਲੋੜ ਨਹੀਂ ਹੈ ਜੀ। ਆਜੋ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਅੱਗੇ ਵੱਡੇ ਫਰਿੱਜ ਦਿਖਾ ਰਹੇ ਹਾਂ ਜੀ ਡਬਲ ਡੋਰ ਦੇ।
ਅੱਛਾ, ਡਬਲ ਡੋਰ ਦੀ ਮੰਨ ਲਓ ਡਿਮਾਂਡ ਵੱਧ ਆ ਰਹੀ ਹੈ।
ਡਿਮਾਂਡ ਵੱਧ ਹੈ ਜੀ, ਡੇ ਬਾਏ ਡੇ ਕਸਟਮਰ ਅਟਰੈਕਟਿਵ ਹੁੰਦਾ ਜਾਂਦਾ ਜੀ। ਜਿਵੇਂ ਆਹ ਡਬਲ ਡੋਰ ਦਾ ਫਰਿੱਜ ਆ ਗਿਆ ਜੀ ਆਪਣੇ ਕੋਲ, ਸੈਮਸੰਗ ਕੰਪਨੀ ਦਾ ਆ ਗਿਆ ਜੀ, ਦੇਖੋ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਪਾਂ ਕਹਿ ਸਕਦੇ ਹਾਂ ਜੀ, ਜਿਵੇਂ ਆਪਣਾ ਅਲਮਾਰੀ ਵਾਲਾ ਫਰਿੱਜ ਜੀ, ਸਾਈਡ ਬਾਏ ਸਾਈਡ ਆ ਗਿਆ।
ਅੱਛਾ।
ਆਹ ਦੇਖੋ ਜੀ।
ਜਿਵੇਂ ਪਹਿਲਾਂ ਗੱਲ ਕਰੀ ਸੀ ਵੀ ਮੈਂ ਸੋਚਿਆ ਵੀ ਕਿਤੇ ਅਲਮਾਰੀ ਪਈ।
ਅਲਮਾਰੀ ਹੈ, ਨਹੀਂ ਜੀ ਨਹੀਂ, ਇਹ ਫਰਿੱਜ ਹੈ ਜੀ ਸਾਈਡ ਬਾਏ ਸਾਈਡ। ਅੱਗੇ ਇਹ ਆਪਾਂ ਨੂੰ ਬਠਿੰਡੇ ਤੱਕ ਜਾਣਾ ਪੈਂਦਾ ਸੀ ਲੈਣ ਵਾਸਤੇ ਜੀ। ਹੁਣ ਇਹ ਹਰ ਚੀਜ਼ double door side by side ਆਪਣੇ ਸ਼ੋਰੂਮ 'ਚ ਤੁਹਾਨੂੰ ਮਿਲਣਗੇ ਜੀ।
ਮੰਨ ਲਓ ਹੈਗਾ 5, 5.5 ਫੁੱਟ ਦਾ।
ਪਲੱਸ ਤੁਹਾਨੂੰ ਇੱਕ ਹੋਰ ਸਕੀਮ ਦੱਸਦੇ ਹਾਂ ਜੀ। ਜੋ ਇਹ ਸਾਈਡ ਬਾਏ ਸਾਈਡ ਫਰਿੱਜ ਹੈ ਜੀ, ਇਹ ਤੇ 12,000 ਰੁਪਏ ਤੱਕ ਦਾ ਕੈਸ਼ਬੈਕ ਚੱਲ ਰਿਹਾ ਜੀ।
ਕੈਸ਼ਬੈਕ।
12,000 ਰੁਪਏ ਕਸਟਮਰ ਨੂੰ ਇਹਦੇ ਵਿੱਚੋਂ ਛੋਟ ਹੋ ਜੂ ਜੀ, ਕ੍ਰੈਡਿਟ ਕਾਰਡ ਆਪਦਾ ਨਾਲ ਲੈ ਕੇ ਆਵੇ ਤਾਂ ਨਾਲ ਦੀ ਨਾਲ ਉਹਦਾ 12,000 ਰੁਪਏ ਕੱਟਿਆ ਜਾਊਗਾ।
ਇਹ ਮੰਨ ਲਓ ਜਿਹੜੀ ਆਪਾਂ ਸਕੀਮ ਮਹੀਨੇ ਤੋਂ ਕੁਝ ਦਿਨ ਵਧਾਏ, ਉੱਥੋਂ ਤੱਕ ਹੀ ਚੱਲਣੀ ਹੈ ਫਿਰ?
ਨਹੀਂ, ਸਕੀਮ ਤੁਹਾਨੂੰ ਅਸੀਂ ਦੱਸ ਕੇ ਹਟੇ ਹਾਂ ਜੀ। ਵੈਸੇ ਤਾਂ ਅਸੀਂ ਦੀਵਾਲੀ ਤੋਂ ਜੋ ਆਫਰਾਂ ਸੀ 10 ਦਿਨ ਤੱਕ ਬਾਅਦ ਦੇਣੀਆਂ ਸੀਗੀਆਂ। ਹੁਣ ਕਸਟਮਰਾਂ ਦਾ ਪਿਆਰ ਦੇਖ ਕੇ ਜੀ ਅਸੀਂ ਇਹਨੂੰ 20-25 ਦਿਨ ਹੋਰ ਅੱਗੇ ਵਧਾਤਾ ਜੀ।
ਮੰਨ ਲਓ ਵੀਡੀਓ ਪਵਾਉਣ ਦਾ ਕਾਰਨ ਆਹੀ ਹੈ।
ਕਾਰਨ ਇਹੀ ਹੈ ਜੀ, ਕਸਟਮਰ ਕਹਿੰਦਾ ਕਿ ਸਾਡਾ ਮੈਰਿਜ ਅਗਲੇ ਮਹੀਨੇ, ਅਸੀਂ ਕੰਬੋ ਪੈਕ ਵੀ ਲੈਣਾ ਚਾਹੁੰਦੇ ਹਾਂ ਜੀ, ਸਾਰਾ ਬਿਜਲੀ ਦਾ ਸਮਾਨ ਵੀ ਲੈਣਾ ਹੈ, ਤਾਂ ਤੁਸੀਂ ਸਾਨੂੰ ਹੋਰ 15-20 ਦਿਨਾਂ ਤੱਕ ਸਮਾਨ ਦਿਓ, ਤਾਂ ਅਸੀਂ ਇਹ ਵਧਾ ਚੁੱਕੇ ਹਾਂ ਜੀ।
ਅੱਛਾ ਜੀ, ਇਸ ਤੋਂ ਬਾਅਦ ਆ ਗਈਆਂ ਮੰਨ ਲਓ LCDਆਂ।
ਹਾਂਜੀ ਹਾਂਜੀ, ਬਿਲਕੁਲ ਆ ਗਈਆਂ ਜੀ।
ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਫਿਰ LCDਆਂ ਦੀ?
ਸਟਾਰਟਿੰਗ ਤਾਂ ਤੁਹਾਨੂੰ ਦਿਖਾਈ, ਆ ਜਾਓ ਜੀ, ਉਹੀ ਜਿਹੜੀ ਆਪਣੀ 32 ਇੰਚ LED ਹੈ ਜੀ ਆਪਣੀ, 7000 ਰੁਪਏ ਤੋਂ ਆਪਾਂ ਸ਼ੁਰੂ ਕਰ ਦਾਂਗੇ ਜੀ 32 ਇੰਚ LED।
7000 ਤੋਂ?
ਹਾਂਜੀ ਹਾਂ।
ਠੀਕ ਹੈ।
ਤੇ 7000 ਦੇ ਨਾਲ ਕੋਈ ਕੱਲੀ LED ਨਹੀਂ ਹੈਗੀ ਜੀ। ਨਾਲ ਜਿਹੜਾ ਆਪਣਾ ਗਿਫਟ ਹੈਗਾ ਉਹ ਦਵਾਂਗੇ ਲਾਜ਼ਮੀ।
ਅੱਛਾ।
7000 ਨਾਲ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਜੀ, ਹੈਵਲ ਦੀ ਪ੍ਰੈਸ ਫ੍ਰੀ ਦਵਾਂਗੇ।
ਪ੍ਰੈਸ।
ਜੋ ਕਿ 1000-1200 ਰੁਪਏ ਦਾ ਹੈਗੀ ਹੈ ਜੀ ਘੱਟੋ ਘੱਟ।
ਹੈਗੀ ਆ।
ਹਾਂ, ਪਰ ਹੁਣ ਕੁਝ ਕਸਟਮਰ ਸਾਨੂੰ ਕਹਿੰਦੇ ਪ੍ਰੈਸ ਤਾਂ ਸਾਡੇ ਘਰੇ ਹੈਗੀ ਹੈ ਜੀ, ਸਾਨੂੰ ਕੁਝ ਹੋਰ ਦੇ ਦਿਓ। ਉਹਨਾਂ ਕਸਟਮਰਾਂ ਲਈ ਆਪਾਂ ਹੁਣ ਲਿਆਏ ਜੀ ਇੱਕ ਸਿੰਗਲ ਬੈੱਡ ਦਾ ਕੰਬਲ।
ਕੰਬਲ।
7000 ਦੀ LED ਦੇ ਨਾਲ ਚਾਹੇ ਆਪਣੇ ਤੋਂ ਕੰਬਲ ਲੈ ਲਓ, ਚਾਹੇ ਲੈ ਲਓ ਪ੍ਰੈਸ।
ਬਸ ਆਫਰਾਂ ਇਹ ਸਾਰੀਆਂ ਦੀਵਾਲੀ ਤੋਂ 10 ਦਿਨ ਬਾਅਦ ਤੱਕ ਚੱਲੀ ਜਾਣਗੀਆਂ।
ਪ੍ਰੈਸ ਲੈ ਲਓ। ਮੰਨ ਲਓ ਜਿਹੜੀ ਅੱਜ ਦਿਨ ਵਧਾਏ ਆ, ਉੱਥੋਂ ਤੱਕ ਚੱਲੂਗਾ?
ਉੱਥੋਂ ਤੱਕ ਚੱਲਣਗੀਆਂ ਜੀ ਬਸ ਇਹ।
ਮੰਨ ਲਓ ਕਿੱਥੋਂ ਕੁ ਤੱਕ ਮਿਲ ਜਾਂਦੀਆਂ, ਵੱਡੀਆਂ ਦੀ ਗੱਲ ਕੀਤੀ ਜਾਵੇ?
ਵੱਡੀਆਂ ਐਲਈਡੀਆਂ ਤੁਸੀਂ ਐ ਲਾ ਲਓ, ਆਪਣੇ ਕੋਲ 32 ਇੰਚ ਤੋਂ ਬਾਅਦ 40 ਇੰਚ ਜੀ, 43 ਇੰਚ, 55 ਇੰਚ, 65 ਇੰਚ, ਸਾਰੀਆਂ ਐਲਈਡੀਆਂ ਆਪਣੇ ਕੋਲ ਹਾਜ਼ਰ ਹੈ ਜੀ।
ਸਾਰੀਆਂ ਮਿਲਣਗੀਆਂ?
ਸਾਰੀਆਂ ਮਿਲਣਗੀਆਂ ਜੀ।
ਫੁੱਲ ਗਾਰੰਟੀ ਨਾਲ ਹੈ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਕੋਈ ਲਾਂਭਾ ਨਹੀਂ ਜੀ। ਸਾਲ ਦੀ ਗਾਰੰਟੀ, 2 ਸਾਲ ਦੀ ਗਾਰੰਟੀ, 3 ਸਾਲ ਦੀ ਗਾਰੰਟੀ, ਸਭ ਦੀ ਫੁੱਲ ਗਾਰੰਟੀ ਹੈ ਜੀ।